Apne channel ਦੇ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਅੱਜ ਆਪਾਂ ਪੌਦ ਲਾਉਣ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਕਿੰਨੀਆਂ ਕਰਮਾਂ, ਕੀ ਗੱਲਬਾਤ ਹੁੰਦੀ ਹੈ ਮਰਲੇ ਦੇ ਵਿੱਚ, ਅੱਜ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰਾਂਗੇ। ਕਿਉਂਕਿ ਪੌਦ ਲਾਉਣ ਦੇ ਵਿੱਚ ਕਿਸਾਨ ਭਰਾਵੋ, ਜੇਕਰ ਆਪਾਂ ਬਿਨਾਂ ਮਿਣਤੀ ਤੋਂ, ਬਿਨਾਂ ਕੋਈ ਬੀਜ ਜੋਖੇ ਤੋਂ ਪੌਦ ਲਾਉਂਦੇ ਹਾਂ ਤਾਂ ਉਹ 'ਚ ਫਰਕ ਰਹਿ ਜਾਂਦਾ ਹੈਗਾ। ਜਾਂ ਤਾਂ ਪੌਦ ਸੰਘਣੀ ਜ਼ਿਆਦਾ ਹੋ ਜੂ ਜਾਂ ਪੌਦ ਬਿਰਲੀ ਜ਼ਿਆਦਾ ਹੋ ਜੂ। ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋਸਤੋ ਇੱਕ ਮਰਲੇ ਦੀ ਵੀ ਇੱਕ ਮਰਲਾ ਕਿੰਨਾ ਹੁੰਦਾ ਹੈਗਾ। ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਧਿਆਨ ਦਿਓ ਵੀ ਆਪਾਂ ਕਰਮਾਂ ਮਾਰਾਂਗੇ। ਪਹਿਲਾਂ ਤਾਂ ਇੱਕ ਕਰਮ ਮਾਰ ਲਓ ਜੀ, ਯਾਨੀ ਕਿ ਦੋ ਪਲਾਂਘਾਂ, ਅਤੇ ਦੂਸਰੀ ਸਾਈਡ ਆਪਾਂ ਮਾਰਾਂਗੇ ਨੌ, ਦੋ, ਤਿੰਨ, ਚਾਰ, ਮਤਲਬ ਕਿ ਨੌ ਕਰਮਾਂ, ਨੌ ਨਹੀਂ ਅਠਾਰਾਂ ਪਲਾਂਘਾਂ ਆਪਾਂ ਮਾਰਾਂਗੇ। ਅਠਾਰਾਂ ਪਲਾਂਘਾਂ 'ਤੇ ਮੰਨ ਕੇ ਚਲੋ ਡਬਲ ਕਰਦੀ ਉਹਨੂੰ ਨੌ ਕਰਮਾਂ ਹੋ ਜਾਣਗੀਆਂ, ਇਹ ਇੱਕ ਮਰਲਾ ਬਣ ਜੂਗਾ। ਇਹ ਪੂਰਾ ਇੱਕ ਮਰਲਾ ਬਣ ਗਿਆ। ਹੁਣ ਜਿਹੜੀਆਂ ਕਿਆਰੀਆਂ ਆਪਾਂ ਪਾਈਆਂ ਦੋਸਤੋ, ਇਹ ਪੰਜ ਕਰਮਾਂ ਤਾਂ ਟੇਢੀਆਂ ਹੋ ਗਈਆਂ ਅਤੇ ਨੌ ਕਰਮਾਂ ਹੀ ਉੱਧਰ ਨੂੰ ਹੋਣਗੀਆਂ ਜਿੱਧਰੋਂ ਆਪਾਂ ਪਹਿਲਾਂ ਨੌ ਕਰਮਾਂ ਮਾਰੀਆਂ ਸੀਗੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਪੰਜ ਕਰਮਾਂ ਟੇਢੀਆਂ ਅਤੇ ਨੌ ਕਰਮਾਂ ਇੱਧਰੋਂ। ਕਿਸਾਨ ਭਰਾਵੋ, ਇਹ ਆਪਣੇ ਪੰਜ ਮਰਲੇ ਹੋ ਗਏ। ਪੰਜ ਮਰਲਿਆਂ ਦੇ ਵਿੱਚ ਆਪਾਂ ਪੰਦਰਾਂ ਕਿੱਲੋ ਬੀਜ ਪਾਇਆ। ਇਹਦਾ ਜੇ ਆਪਾਂ ਕੈਲਕੂਲੇਸ਼ਨ ਕਰਦੇ ਹਾਂ ਤਾਂ ਇੱਕ ਮਰਲੇ ਦਾ ਤਿੰਨ ਕਿੱਲੋ ਬੀਜ ਪੈਂਦਾ ਸਹੀ ਮਾਤਰਾ ਦੇ ਵਿੱਚ, ਜੇਕਰ ਬੀਜ ਨਵਾਂ ਹੈ ਅਤੇ ਵਧੀਆ। ਜੇਕਰ ਆਪਾਂ ਘਰ ਵਾਲਾ ਬੀਜ ਪਾਉਂਦੇ ਹਾਂ ਤਾਂ ਥੋੜ੍ਹਾ ਮੋਟਾ ਵਧਾ ਦਿਓ, ਸੌ ਗ੍ਰਾਮ, ਦੋ ਸੌ ਗ੍ਰਾਮ, ਪਰ ਜੇਕਰ ਬੀਜ ਆਪਾਂ ਬਾਜ਼ਾਰੋਂ ਲਿਆਂਦਾ ਜਾਂ ਆਪਣਾ ਸੋਧਿਆ ਹੋਇਆ ਬੀਜ ਹੈ ਤਾਂ ਇੱਕ ਮਰਲੇ ਦਾ ਤਿੰਨ ਕਿੱਲੋ ਬੀਜ ਪੈਂਦਾ ਹੈਗਾ, ਇਹਦੀ ਸਹੀ ਸਹੀ ਮਾਤਰਾ। ਕਿਉਂਕਿ ਜੇਕਰ ਕਿਸਾਨ ਭਰਾਵੋ ਆਪਾਂ ਬਿਨਾਂ ਮਿਣਤੀ ਤੋਂ ਜਾਂ ਬਿਨਾਂ ਕਿਸੇ ਬੀਜ ਜੋਖੇ ਤੋਂ, ਜ਼ਮੀਨ ਮਿਣੇ ਤੋਂ ਜੇਕਰ ਆਪਾਂ ਇਹਦੇ ਵਿੱਚ ਬੀਜ ਸਿੱਟਦੇ ਹਾਂ, ਜਾਂ ਤਾਂ ਆਪਾਂ ਜ਼ਿਆਦਾ ਸੰਘਣਾ ਬੀਜ ਸਿੱਟ ਦਿਆਂਗੇ ਅਤੇ ਜਾਂ ਆਪਾਂ ਜ਼ਿਆਦਾ ਬਿਰਲਾ ਰਹਿ ਜੂਗਾ, ਉਹ ਸਮੱਸਿਆ ਅੱਗੇ ਆ ਜਾਂਦੀ ਹੈ। ਜੇਕਰ ਬਿਰਲਾ ਰਹਿ ਗਿਆ ਤਾਂ ਕਿਸਾਨ ਭਰਾਵੋ ਜਿਹੜਾ ਬੂਝਾ ਹੋਊਗਾ ਝੋਨੇ ਦਾ, ਪਨੀਰੀ ਦਾ, ਉਹ ਮੋਟਾ ਰਹਿ ਜੂ, ਪੱਟਣ 'ਚ ਦਿੱਕਤ ਆਊਗੀ। ਜੇਕਰ ਜ਼ਿਆਦਾ ਹੋ ਗਿਆ ਤਾਂ ਬਰੀਕ ਰਹਿ ਜੂਗਾ, ਬਰੀਕ ਰਹਿਣ ਕਰਕੇ ਵਿੱਚੋਂ ਗਲਣ ਲੱਗ ਜੂਗੀ। ਜੇ ਆਪਾਂ ਪੰਦਰਾਂ ਕਿੱਲੋ ਬੀਜ ਦਾ ਛਿੱਟਾ ਦਿੰਦੇ ਹਾਂ ਤਾਂ ਆਹ ਦੇਖ ਲਓ, ਦਾਣੇ ਨਾਲ ਦਾਣਾ ਲੱਗ ਜੂਗਾ, ਕੋਈ ਬਿਰਲਾ ਨਹੀਂ ਰਹਿੰਦਾ, ਕੋਈ ਇਹਦੇ ਵਿੱਚ ਫਲਟ ਨਹੀਂ ਪੈਂਦਾ, ਇੱਕੋ ਜਿਹੀ ਪਨੀਰੀ ਹੋਊਗੀ। ਇੱਕ ਮਰਲੇ ਦਾ ਤਿੰਨ ਕਿੱਲੋ ਬੀਜ ਪਾਉਣਾ, ਇਹ ਗੱਲ ਧਿਆਨ 'ਚ ਰੱਖਣੀ ਹੈ। ਇੱਕ ਕਰਮ ਚੌੜਾ ਅਤੇ ਨੌ ਕਰਮਾਂ ਲੰਮਾ ਮਰਲਾ ਹੋਊਗਾ। ਜੇਕਰ ਆਪਾਂ ਚੌਰਸ ਡੱਬੇ 'ਚ ਇਹਨੂੰ ਕਨੋ ਬਦਲਦੇ ਹਾਂ ਤਾਂ ਤਿੰਨ ਬਾਈ ਤਿੰਨ ਕਰਮਾਂ ਦਾ ਮਰਲਾ ਬਣ ਜਾਂਦਾ, ਉਹਦੇ ਵਿੱਚ ਆਪਾਂ ਤਿੰਨ ਕਿੱਲੋ ਬੀਜ ਪਾਉਣਾ। ਸੋ ਇਸ ਗੱਲ ਨੂੰ ਧਿਆਨ ਵਿੱਚ ਰੱਖਿਓ ਕਿਸਾਨ ਭਰਾਵੋ, ਇਹ ਬਹੁਤ ਜ਼ਰੂਰੀ ਹੈ। ਇਹ ਪੌਦ ਲਾਉਣ ਵੇਲੇ ਨਾ ਕਾਹਲੀ ਨਾ ਕਰੀਏ ਆਪਾਂ ਤਾਂ ਬਾਹਲੀ ਵਧੀਆ ਗੱਲ ਹੈ, ਕਿਉਂਕਿ ਛੇ ਮਹੀਨਿਆਂ ਦੀ ਖੇਤੀ ਹੈ, ਜੇਕਰ ਕਾਹਲੀ ਕਰਾਂਗੇ ਤਾਂ ਮਗਰੋਂ ਪੌਦ ਦੀ ਦਿੱਕਤ ਆਉਣ ਲੱਗ ਜਾਂਦੀ ਹੈ।
ਸੋ ਜੇ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ channel ਨੂੰ subscribe ਜ਼ਰੂਰ ਕਰ ਲਿਓ ਦੋਸਤੋ, ਅਤੇ ਵੱਧ ਤੋਂ ਵੱਧ ਵੀਡੀਓ ਨੂੰ share ਕਰਿਓ। ਧੰਨਵਾਦ ਜੀ।